ਚਲੋ।
ਭਾਈ ਗੱਲ ਸੁਣੋ।
ਕੀ ਗੱਲ ਹੋ ਗਈ? ਗੱਲ ਕਿਉਂ ਪਈ ਜਾਨਾ?
ਗੱਲ ਪਵਾਣਾ, ਤੁਹਾਡਾ ਮੁੰਡਾ ਫੋਨ ਖੋ ਕੇ ਲੈ ਗਿਆ ਮੈਥੋਂ।
ਉਹ ਯਾਰ ਇਹ ਜਿਹਾ ਸਾਡਾ ਮੁੰਡਾ ਹੀ ਹੈ ਨਹੀਂ, ਉਹ ਇਲਜ਼ਾਮ ਲਾਈ ਜਾਂਦਾ ਯਾਰ ਬਾਈ ਤੂੰ।
ਉਹ ਬਾਈ ਯਾਰ ਮੈਨੂੰ ਪਤਾ ਹੀ ਨਹੀਂ ਲੱਗਦਾ ਯਾਰ, ਮੇਰੇ ਕੋਲ ਤਾਂ ਰਹਿੰਦਾ ਉਹ, ਫੇਰ ਕਿਉਂ ਯਾਰ ਮੂੰਹ ਬੰਨਿਆ ਸੀ ਉਹਦਾ, ਮੈਨੂੰ ਸਿਆਣ ਆ ਗਈ ਸੀ ਉਹਦੀ।
ਓਏ ਦੋ ਦਿਨ ਹੋਇਆ ਪਹਿਲਾਂ ਉਹ ਗੁਰਦੀਪ ਜਾ ਆ ਗਿਆ, ਉਹ ਅੱਗੇ ਇਲਜ਼ਾਮ ਲਾਈ ਗਿਆ ਕਿ ਸਾਡੀ ਕੇਬਲ ਵੱਢਦਾ ਸੀ, ਹੁਣ ਤੂੰ ਆ ਗਿਆ।
ਸਾਰੇ ਪਿੰਡ ਨੂੰ ਸਾਡਾ ਹੀ ਮੁੰਡਾ ਲੱਭਿਆ ਵਾ ਲਾਂਭੇ ਦੇਣ ਨੂੰ।
ਓ ਭਾਈ ਤੁਸੀਂ ਉਹਨੂੰ ਸਾਂਭ ਲਓ, ਕੱਲ ਨੂੰ ਕੋਈ ਵੱਡਾ ਕਾਂਡ ਕਰਦਾ ਨਾ ਤੁਹਾਨੂੰ ਜੇਲ੍ਹ ਦਿਖਾਊ ਉਹ।
ਓਏ ਤੈਨੂੰ ਦਿਖਾਵਾਂਗੇ ਜੇਲ੍ਹ ਅਸੀਂ, ਜੇ ਕੱਲ ਨੂੰ ਗੱਲਬਾਤ ਹੋ ਗਈ ਸਾਡੇ ਮੁੰਡੇ ਨੂੰ ਕੋਈ।
ਕਿਉਂ?
ਮੂੰਹ ਚੱਕਦੋ ਇੱਧਰ ਨੂੰ ਆ ਜਾਂਦੇ, ਤੁਹਾਨੂੰ ਸਾਡਾ ਘਰ ਹੀ ਦਿੰਦਾ ਹੈਗਾ।
ਉਹ ਭਰਾਵਾ ਅਸੀਂ ਤਾਂ ਲਾਂਭਾ ਦੇਣ ਆਉਣੀ ਆ, ਮੁੰਡਾ ਤੁਹਾਡਾ ਜਦੋਂ।
ਤੁਹਾਡਾ ਮੁੰਡਾ ਨਾਲੇ ਨਾ
ਨਾ ਕੀ ਪਤਾ ਹੁਣ ਮੂੰਹ ਬੰਨ ਕੇ ਕੋਈ ਹੋਰ ਹੋਇਆ ਹੋਵੇ, ਫੇਰ ਭਾਈ ਤੂੰ ਸਾਡੇ ਘਰੇ ਆ ਕੇ ਖੜ ਗਿਆ।
ਉਹ ਭਾਈ ਜੀ ਮੈਂ ਦੇਖਿਆ ਉਹਨੂੰ, ਮੈਨੂੰ ਉਹਨੂੰ ਐ ਮੂੰਹ ਬੰਨ ਲਿਆ ਪਤਾ ਨਹੀਂ ਲੱਗਣਾ।
ਓਏ ਸਾ- ਸਾਡਾ ਜਵਾਕ ਹੀਰਾ ਹੀਰਾ ਪੜ੍ਹਿਆ ਲਿਖਿਆ ਜਵਾਕ ਇਹੋ ਜਿਹੇ ਕੰਮ ਨਹੀਂ ਕਰਦਾ ਉਹ।
ਉਹ ਗੱਲ ਕਰ ਮੈਥੋਂ ਭੱਜਿਆ ਨਹੀਂ ਗਿਆ, ਨਹੀਂ ਮੈਂ ਫੜ ਲੈਂਦਾ, ਮੂੰਹ ਖੋਲਦਾ ਉਹਦਾ ਮੈਂ ਸਾਹਮਣੇ ਨੂੰ ਫੜ ਕੇ ਤੁਹਾਡੇ।
ਆ ਭੱਜਿਆ ਨਹੀਂ ਗਾ ਨਾ। ਆ ਜੂਗਾ ਕੋਈ ਨਾ, ਲੱਗ ਜੂ ਪਤਾ। ਤੇਰਾ ਫੋਨ ਖੋਲਿਆ ਗਾਹਾਂ ਦੀ ਹੈਗਾ ਸੀ ਨਾ ਮਟਰੋਲਾ ਦਾ।
ਚਾਹੇ ਯਾਰ ਕਾਹੇ ਦਾ ਸੀ, ਚਾਹੇ ਪੰਜ ਸੌ ਦਾ ਸੀ ਮੇਰਾ ਯਾਰ, ਚੋਰੀ ਤੇ ਚੋਰੀ ਆ।
ਹਾਂ ਕੋਈ ਨਾ ਕਰ ਲੈਨੇ ਗੱਲ ਕਲੀਅਰ, ਆ ਜਾਂਦਾ ਉਹ।
ਸੱਦ ਉਹਨੂੰ ਕਿੱਥੇ ਆ?
ਬਿਨਾਂ ਸਬੂਤ ਤੋਂ ਇਲਜ਼ਾਮ ਲਾਉਣ ਲੱਗਣਾ। ਪੰਚਾਇਤ ਤੇਰੇ ਤੇ ਇਕੱਠੀ ਕਰਾਂਗੇ ਅਸੀਂ ਹੁਣ ਇਹ ਤੋਂ ਬਾਅਦ।
ਕੋਈ ਨਾ ਭਾਈ ਅਸੀਂ ਆਪੇ ਗੱਲ ਕਰ ਲਾਂਗੇ। ਕੱਲ ਨੂੰ ਸਾਡੇ ਮੁੰਡੇ ਨੇ ਕੋਈ ਊਚ ਨੀਚ ਗੱਲ ਕਰ ਲਈ, ਫੇਰ ਕੌਣ ਜ਼ਿੰਮੇਵਾਰ ਆ ਉਹਦਾ? ਤੁਸੀਂ ਐ ਲਾਂਭੇ ਤੇ ਲਾਂਭਾ ਆਈ ਜਾਂਦੇ ਹੋ।
ਭਾਈ ਲਾਂਭਾ ਦੇਣੀ ਆ ਅਸੀਂ, ਜਦੋਂ ਚੋਰੀ ਕਰਕੇ ਲੈ ਗਿਆ, ਮੇਰਾ ਫੋਨ ਖੋ ਕੇ ਲੈ ਗਿਆ, ਮੈਂ ਝੂਠ ਬੋਲਦਾ ਚਿੱਟੀ ਦਾੜੀ ਵਾਲਾ।
ਬਸ ਹੁਣ ਮਿੰਟੂ ਦਾ ਸੀਨ ਲੈ।
ਆ ਗਿਆ ਬੇਬੇ।
ਕਿੱਧਰ ਫਿਰਦਾ?
ਬਾਪੂ ਤੇਰੇ ਨਾਲ ਗੱਲ ਕਰਨੀ ਸੀ ਮੈਂ ਇੱਕ।
ਹਾਂ ਕੀ ਗੱਲ ਕਰਨੀ ਆ?
ਮੈਂ ਉਹ ਆਪਣੇ ਸਕਿਆਂ ਨਹੀਂ ਹੈਗੇ, ਉਹਨਾਂ ਨੇ ਮੈਂ ਦਾਤਨ ਤੋੜਨ ਵਗ ਗਿਆ ਖੇਤ।
ਹਾਂ
ਮੈਂ ਕਿਹਾ ਚੱਲ ਵੀ ਉੱਥੋਂ ਤੋੜ ਲਿਆਉਣਾ ਆਪਣੇ ਆਪ ਦੇ ਹਨਾ। ਉਹ ਮੇਰੇ ਗਲ ਪੈ ਗਿਆ, ਲੈ ਕਹਿੰਦਾ ਤੂੰ ਕੇਬਲ ਵੱਢਦਾ, ਮੇਰੇ ਤੇ ਇਲਜ਼ਾਮ ਲਾਉਂਦਾ ਗਾ।
ਓਏ ਆਪਣੀ ਬਣਦੀ ਨੀ, ਤੂੰ ਆਪਣੇ ਖੇਤੋਂ ਤੋੜ ਲੈਂਦਾ।
ਮੈਨੂੰ ਕੀ ਪਤਾ ਸੀ ਬਾਪੂ, ਮੈਂ ਚੱਲ ਆਪਦੇ ਹੈਗੇ, ਮੈਂ ਤਾਂ ਤਾਂ ਵਗ ਗਿਆ। ਕਹਿੰਦਾ ਮੈਂ ਤੁਹਾਡੇ ਘਰੇ ਦੱਸਦਾ, ਲਾਂਭਾ ਲੈ ਕੇ ਆਊਗਾ ਹੁਣ।
ਲੈ ਐਂ ਕਿਵੇਂ ਲਾਂਭਾ ਲੈ ਕੇ ਹੁਣ ਦਾਤਨ ਪਿੱਛੇ ਲਾਂਭਾ ਲੈ ਕੇ ਆਊਗਾ?
ਦਾਤਣ ਤੋੜਨ ਤਾਂ ਕਾਹਦਾ ਲਾਂਭਾ ਗਿਆ ਤਾਂ। ਓਏ ਉਹਨਾਂ ਨਾਲ
ਕਹਿੰਦਾ ਇਹ ਕੇਬਲਾਂ ਵੱਢਦਾ, ਕਹਿੰਦਾ ਤੂੰ ਸਾਡੀਆਂ ਲੈ।
ਉਹ ਤਾਂ ਵੀ ਲੱਗਦੇ ਆਪਣੇ ਤੇ।
ਤੈਨੂੰ ਲੱਗਦਾ ਮੈਂ ਇਹ ਆ?
ਨਾ ਨਾ ਸਾਨੂੰ ਯਕੀਨ ਆ ਤੇਰੇ ਤੇ ਪੂਰਾ ਪੁੱਤ। ਕੋਈ ਨਾ ਆਉਣ ਦੇ, ਕਿਹੜਾ ਆਉਂਦਾ ਲਾਂਭਾ ਲੈ ਕੇ।
ਕੋਈ ਨਾ ਪੁੱਤ, ਇੱਥੇ ਹੀ ਆਊਗਾ ਲਾਂਭਾ ਲੈ ਕੇ, ਲਾਂਭਾ ਲੈ ਕੇ ਗਾਹਾਂ ਕਿਤੇ ਹੋਰ ਜਾਊ। ਐਵੇਂ ਦੇਖ ਲਾ।
ਉਹ ਆ ਗਿਆ, ਉਹ ਆ ਗਿਆ, ਆ ਗਿਆ ਬਈ।
ਗਾਹਾਂ ਨੂੰ ਨਾ ਜਾਈ ਉਹਨਾਂ ਨਾਲ ਆਪਣੀ ਹੈ ਨਹੀਂ।
ਆਇਆ ਮੈਂ ਤੇਰੇ ਕੋਲ ਇੱਕ ਲਾਂਭਾ ਲੈ ਕੇ ਆਇਆ।
ਉਹ ਕੀ ਗੱਲ ਹੋ ਗਈ?
ਆ ਮਿੰਟੂ ਨੇ ਆਪਣਾ ਤੇ ਸਾਡੀ ਮੋਟਰ ਕੇਬਲ ਵੱਢੀ ਜਾਂਦਾ ਸੀ।
ਮੈਨੂੰ ਦੱਸ ਤੈਨੇ ਸਾਰਾ ਕੁਛ, ਉਹੀ ਭਕਾਈ ਨਾ ਮਾਰ, ਸਾਡੇ ਮੁੰਡੇ ਤੇ ਇਲਜ਼ਾਮ ਨਾ ਲਾ ਕੇ ਆਇਆ ਲਾਂਭਾ ਲੈ ਕੇ।
ਤੁਸੀਂ ਤਾਂ ਭਾਈ ਊਂ ਸਾਡੇ ਮੁੰਡੇ ਤੇ ਲੱਗਦੇ ਹੋਗੇ ਨਾ। ਦਾਤਣ ਵੱਢਣ ਗਿਆ ਸੀ ਉੱਥੇ, ਕੇਬਲ ਵੱਢਣ ਨੂੰ ਦੱਸਿਆ ਚੋਰ ਆ।
ਇਲਜ਼ਾਮ ਨਹੀਂ ਲਾਉਂਦਾ ਮੈਂ, ਜੇ ਮੈਂ ਵੀਡੀਓ ਬਣਾਈ ਹੁੰਦੀ ਨਾ ਫੇਰ ਤਾਂ ਤੁਹਾਨੂੰ ਆਂਦਾ ਯਕੀਨ ਆ।
ਬਣਾ ਲੈਂਦਾ ਫਿਰ।
ਦੇ- ਦੇਖ ਲੈ ਬਾਪੂ, ਮੈਂ ਤੈਨੂੰ ਪਹਿਲਾਂ ਹੀ ਕਹਿਤਾ ਸੀ,
ਉਹ ਤਾਂ ਸ਼ੁਕਰ ਹੈ ਉਹਨੇ ਸਾਨੂੰ ਪਹਿਲਾਂ ਆ ਕੇ ਦੱਸਤਾ, ਨਹੀਂ ਘਰੇ ਲੜਾਈ ਪੈ ਗਈ ਸੀਗੀ।
ਆਹੋ, ਤੁਸੀਂ ਕਾਹਨੂੰ ਆਪਦੇ ਨੂੰ ਮਾੜਾ ਕਹਿਣਾ।
ਹਾਂ ਤੂੰ ਜਾ ਵੜਾ ਜਾ ਵੜਾ, ਬਣਦੀ ਹੋਣੀਗੀ, ਇਲਜ਼ਾਮ ਲਾਉਣ ਲੱਗੇ ਸਾਡੇ ਮੁੰਡੇ ਤੇ ਆ ਕੇ।
ਮੈਂ ਤੈਨੂੰ ਕਿਹਾ ਸੀ ਨਾ ਬਾਪੂ।
ਗਾਹਾਂ ਨੂੰ ਨਾ ਆਈ ਸਾਡੇ ਘਰੇ ਨਾਲੇ।
ਆ ਗਿਆ ਬੇਬੇ, ਦੇਖ ਲੈ।
ਤੂੰ ਵੀ ਨਾ ਜਾਇਆ ਕਰ, ਕੱਲ ਨੂੰ ਕੇਬਲ ਕੋਈ ਹੋਰ ਵੱਢ ਕੇ ਲੈ ਜੇ ਨਾ ਤੇਰੇ ਲੱਗ ਜੂ, ਅਗਲਾ ਖੂਹ ਫਿਰਦਾ ਹੁੰਦਾ ਇੱਥੇ।
ਨਹੀਂ ਮੈਂ ਮੈਂ ਨਹੀਂ ਆਉਂਦਾ ਹੁਣ।
ਹਾਂ,
ਓਏ ਉਹੀ ਲੱਗਦੇ ਆ ਤੇਰੇ ਤੇ ਹੋ, ਤੂੰ ਪੜ੍ਹ ਲਿਖ ਕੇ ਇਹਨਾਂ ਨੂੰ ਆਇਆ, ਇਹ ਪੜ੍ਹ ਅਨਪੜ੍ਹ ਰਹਿ ਗਏ
ਚੱਲ ਉਹੀ ਤਾਂ।
ਉਹੀ ਤਾਂ ਗੱਲ।
ਐ।
<laughs> No, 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 no. <laughs>